ਮਨਰੀਤ ਹੁਣੀ, ਤੁਸੀਂ ਵੀ ਆ ਜਾਓ ਪਲੀਜ਼। ਜਪਲੀਨ, ਆਰਵ, ਗੁਰਤੇਜ, ਜੈਸਮਨ, ਨੈਸ਼ਮਨ ਪਲੀਜ਼। ਜੇ ਸਟੇਜ ਤੇ ਨੇ ਬੱਚੇ ਤੇ ਕਿਉਂ ਸਟੇਜ ਤੇ ਨੇ? ਕਿਉਂਕਿ ਸਭ ਤੋਂ ਪਹਿਲਾਂ ਇਹ ਸਾਡੀ ਧੀ ਮਨਰੀਤ, ਮਨਰੀਤ ਜੀ ਅੱਗੇ ਆਓ ਤੁਸੀਂ ਮਾੜਾ ਜਿਹਾ। ਹਾਂਜੀ ਮਨਰੀਤ, ਅੰਡਰ 15, ਅੰਡਰ 15 ਦੇ ਵਿੱਚ ਇਹ ਸਾਡੀ ਗੁੜੀਆ ਵਿਕਟੋਰੀਆ ਸਟੇਟ ਨੂੰ ਰਿਪਰੈਜ਼ੈਂਟ ਕਰਦੇ ਨੇ, ਨੈਸ਼ਨਲ ਦੇ ਵਿੱਚ ਖੇਡ ਕੇ ਆਏ ਨੇ। ਕਾਹਦੇ ਵਿੱਚ ਜੀ? ਜੈਵਲਿਨ ਵਿੱਚ। Represented Victoria at national for shot put. State bronze medalist ਨੇ for shot put. State bronze medalist ਨੇ for discus. A regional champion for javelin for four consecutive years. Shot put regional champion for 3 years. Discus regional champion. Won various open championship. Hold Cranbourne Central record for javelin. ਇਹ ਸਾਡਾ ਭਵਿੱਖ ਆ, ਜਿੱਥੇ ਅਸੀਂ ਗੱਲ ਕਰਦੇ ਹਾਂ ਕਿ ਸਾਡੇ ਜੀਨਸ, ਸਾਡਾ ਐਟਮੋਸਫੇਅਰ ਇੱਥੇ ਦੇ ਅਨੁਕੂਲ ਨਹੀਂ, ਪਰ ਨਹੀਂ, ਡੈਡੀਕੇਸ਼ਨ ਹੋਵੇ ਤਾਂ everything is possible. ਇਹ ਬੱਚੇ ਚਾਹੇ ਕੋਈ ਕਿਸੇ ਤਰ੍ਹਾਂ ਦਾ ਵੀ ਐਟਮੋਸਫੇਅਰ ਆ, ਚਾਹੇ ਕੋਈ ਗਰਮੀ ਆ, ਧੁੱਪ ਆ, ਮੀਂਹ ਪੈ ਰਿਹਾ, ਪਰ ਇਹਨਾਂ ਦੀ ਡੈਡੀਕੇਸ਼ਨ ਇੰਨੀ ਜ਼ਿਆਦਾ ਆ ਕਿ ਹਰ ਰੋਜ਼ ਪ੍ਰੈਕਟਿਸ ਆ। Really proud of Manreet. ਇਹ ਗੁੜੀਆ ਜਿਹੜੀ ਆ ਜਪਲੀਨ, ਜਪਲੀਨ ਗੁੜੀਆ ਅੰਡਰ 9 ਪਲੇ ਕਰਦੇ ਨੇ। ਇਹਨਾਂ ਦੇ ਜਿਹੜਾ ਰਿਕਾਰਡ ਆ, ਜਿਹੜਾ ਜੇ ਤੁਸੀਂ ਕ੍ਰੈਨਬਰਨ ਏਰੀਆ 'ਚ ਕਿਤੇ ਜਾਓ ਤਾਂ ਬਹੁਤ ਸਾਰੇ ਰਿਕਾਰਡ ਜਿਹੜੇ ਨੇ ਉਹ ਇਹਨਾਂ ਦੇ ਨਾਂ ਤੇ ਬੋਲਦੇ ਨੇ। ਜਪਲੀਨ 100 meter, 200 meter, 400 meter, four medals, four times. ਤੇ ਪ੍ਰੈਕਟਿਸ ਇਹਨਾਂ ਦੀ ਐਵਰੀਡੇ ਪ੍ਰੈਕਟਿਸ ਹੈ, ਚਾਹੇ ਕਿਸੇ ਤਰ੍ਹਾਂ ਦਾ ਵੀ ਵੈਦਰ ਹੋਵੇ। ਡੈਡੀਕੇਸ਼ਨ, ਜਿੱਥੇ ਸਾਡੇ ਬੱਚੇ ਬੇਸ਼ੱਕ ਅੱਜ ਕੱਲ੍ਹ ਸੋਸ਼ਲ ਮੀਡੀਆ ਨਾਲ ਵੀ ਜੁੜੇ ਨੇ, ਗੇਮਸ ਨੂੰ ਵੀ ਪ੍ਰੈਫਰੈਂਸ ਦਿੰਦੇ ਨੇ, ਪਰ ਇਹ ਵੀ ਇੱਕ ਐਗਜ਼ਾਮਪਲਸ ਨੇ ਜਿੱਥੇ ਅਸੀਂ ਡੈਡੀਕੇਸ਼ਨ, ਓਨਾ ਹੀ ਡੈਡੀਕੇਸ਼ਨ ਇਹਨਾਂ ਦੇ ਪੇਰੈਂਟਸ ਦੀ, ਜਿਹੜੇ ਆਪਣੀਆਂ ਜੌਬਸ ਨੂੰ ਸੈਕਰੀਫਾਈਸ ਕਰਕੇ ਇਹਨਾਂ ਦੀ ਟ੍ਰੇਨਿੰਗ ਜਿਹੜੀ ਆ ਉਹ ਮਿਸ ਨਹੀਂ ਹੋਣ ਦਿੰਦੇ। ਇਹ ਸਾਡਾ ਫਿਊਚਰ ਨੇ and congratulation and God bless. ਇਹ ਨੇ ਜੀ ਸਾਡੇ ਗੁਰਤੇਜ ਹੁਣੀ। ਗੁਰਤੇਜ ਇੱਕ ਸਾਡੇ ਵੀਰ ਗੁਰਿੰਦਰ ਲੋਹਾਮ ਹੁਣੀ ਨੇ, ਜਿਹੜੇ ਰੈੱਡ ਡਾਟ ਮੀਡੀਆ ਜਿਹੜੀ ਫੋਟੋਗ੍ਰਾਫੀ ਕਰਦੇ ਨੇ, ਇਹ ਉਹਨਾਂ ਦੇ ਫਰਜ਼ੰਦ ਨੇ। ਅੰਡਰ 6, ਅੰਡਰ 8, ਇਹ ਬੱਚਾ ਅੰਡਰ 10 ਨਾਲ ਵੀ ਕੰਪੀਟ ਕਰਦਾ, ਪਰ ਅਕੋਰਡਿੰਗ ਟੂ ਏਜ ਜਿੰਨੇ ਵੀ 88 ਦੇ ਜਾਂ ਕੋਈ 90s ਦੇ ਜਿਹੜੇ ਰਿਕਾਰਡ ਸੀ, ਉਹ ਇਸ ਬੱਚੇ ਨੇ ਬ੍ਰੇਕ ਕੀਤੇ ਆ। ਆਉਣ ਵਾਲਾ ਸਾਡਾ ਫਿਊਚਰ ਆ, ਸ਼ਾਟ ਪੁੱਟ ਵਿੱਚ, ਜਿਹੜਾ 100 ਮੀਟਰ ਵਿੱਚ ਜਿਹੜੇ ਰਿਕਾਰਡਸ ਨੇ ਉਹ ਗੁਰਤੇਜ ਹੁਣਾਂ ਦੇ ਨਾਂ ਤੇ ਨੇ। ਇਹ ਸਾਡੀ ਗੁੜੀਆ ਹਰਸੀਰਤ, ਇਹਨਾਂ ਦੇ ਜਿਹੜੇ ਰਿਕਾਰਡਸ ਨੇ ਉਹ ਤੁਸੀਂ ਇਹਨਾਂ ਦੀ ਏਜ ਵੱਲ ਨਾ ਵੇਖਿਓ, ਪਰ ਇਹਨਾਂ ਦੇ ਜਿਹੜੇ ਰਿਕਾਰਡਸ ਨੇ ਉਹ ਤੋਂ ਅੰਡਰ 9 ਇਹ ਕੰਪੀਟ ਕਰਦੇ ਨੇ। Shot put Victoria state champion, discus silver medalist Victoria State, regional champion for discus and shot put for three consecutive years. Won various open championship. Hold the record at Cranbourne Little Athletics for shot put and discus for under 8 and under 9. State record holder for under 9 shot. So this is the future. This is the future. Thank you and congratulations. Good luck for your future. ਇਹ ਸਾਡੇ ਸੋਸ਼ਲ ਮੀਡੀਆ ਸਟਾਰ, ਇਹ ਸਾਡਾ ਵੀਰ ਐਸ਼ਮਿਨ, ਜਿਨ੍ਹਾਂ ਨੇ ਦਲਜੀਤ ਹੋਣਾਂ ਦੇ ਨਾਲ ਭੰਗੜਾ ਪਾ ਕੇ ਤਾਂ ਮੇਰੇ ਖਿਆਲ 'ਚ ਇੱਕ ਵਾਹਵਾ ਖੱਟੀ ਸੀ ਤੇ ਲਿਟਲ ਦਲਜੀਤ ਦੇ ਨਾਂ ਤੇ ਉਹ ਜਾਣਿਆ ਜਾਂਦਾ। ਜਿੱਥੇ ਬਹੁਤ ਸੋਹਣਾ ਪਰਫਾਰਮ ਕਰਦਾ, ਜਿੱਥੇ ਭੰਗੜਾ ਅੱਜ ਕੱਲ੍ਹ ਭੰਗੜਾ ਵਰਕਸ਼ਾਪ ਚੱਲਦੀਆਂ ਨੇ, ਜਿੱਥੇ ਦੂਜੇ ਬੱਚਿਆਂ ਨੂੰ ਸਿਖਾਉਂਦਾ ਹੋਵੇ, ਉੱਥੇ ਐਸ਼ਮਿਨ ਹੋਣੀ, ਜੈਸਮਿਨ ਹੋਣੀ, ਦੋਵੇਂ ਬ੍ਰਦਰ ਸਿਸਟਰ ਬਹੁਤ ਵੱਡਾ ਕੰਮ ਕਰ ਰਹੇ ਨੇ। ਪੰਜਾਬੀ ਸਕੂਲ ਜਿਹੜਾ ਕਲਾਈਡ ਦੇ ਵਿੱਚ ਆ, ਜਿਹੜਾ ਇਹਨਾਂ ਵੱਲੋਂ, ਇਹਨਾਂ ਦੀ ਮੋਮ ਵੱਲੋਂ ਇੱਕ ਇਨੀਸ਼ੀਏਟਿਵ ਆ, ਪੰਜਾਬੀ ਸਕੂਲ ਸ਼ੁਰੂ ਕੀਤਾ ਗਿਆ, ਜਿੱਥੇ ਔਟਿਜ਼ਮ ਦੇ ਰਿਲੇਟਡ ਜਾਣਕਾਰੀ, ਔਟਿਜ਼ਮ ਦੇ ਰਿਲੇਟਡ ਅਵੇਅਰਨੈਸ ਆ, ਉੱਥੇ ਇਹ ਜਿਹੜੇ ਆ ਇਹ ਪੰਜਾਬੀ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਨੇ। ਫਿਲਮ ਮਿਸਟਰ ਸ਼ਦਾਈ ਜਿਹੜੀ ਸੀ, ਜਿਹੜੀ ਸਾਡੇ ਮੈਲਬਨ ਵਿੱਚ ਪਹਿਲੀ ਫਿਲਮ ਸ਼ੂਟ ਹੋਣ ਵਾਲੀ ਸੀ, ਜਿਹੜੀ ਹੋਈ ਸੀ, ਉਹਦੇ ਵਿੱਚ ਇਹਨਾਂ ਨੇ ਬਤੌਰ ਬਹੁਤ ਸੋਹਣਾ ਜਿਹੜਾ ਕਿਰਦਾਰ ਨਿਭਾਇਆ ਸੀ ਤੇ ਸ਼ਾਈਨ ਫਿਊਚਰ ਹੈ ਇਹਨਾਂ ਦਾ। ਜਿੱਥੇ ਆਪਾਂ ਕਹਿ ਸਕਦੇ ਹਾਂ ਕਿ ਨਾਲ ਨਾਲ ਪੰਜਾਬੀ ਕਲਚਰ ਦੀ ਗੱਲ ਆ, ਉੱਥੇ ਗਿੱਧਾ ਭੰਗੜਾ ਨਾਲ ਨਾਲ ਸਾਡੇ ਕੈਰੀ ਕਰਦੇ ਨੇ। Good luck to you guys and future ਜਿਹੜਾ ਵਾ ਉਹ ਤੁਹਾਡਾ ਸ਼ਾਈਨ ਹੈ ਤੇ ਧੰਨਵਾਦ ਤੁਹਾਡਾ ਇੱਥੇ ਆਉਣ। ਇਹ ਹੈ ਜੀ ਸਾਡਾ ਆਰਵ ਭੁੱਲਰ, ਮਿਸਟਰ ਸ਼ਦਾਈ ਦੇ ਵਿੱਚ ਇਹਨਾਂ ਨੇ ਨਿੱਕੇ ਸ਼ਦਾਈ ਦਾ ਜਿਹੜਾ ਸੀ ਕਿਰਦਾਰ ਨਿਭਾਇਆ ਸੀ। ਉਸ ਤੋਂ ਪਹਿਲਾਂ ਹਾਰਵ ਭੁੱਲਰ ਹੋਣਾਂ ਦੀਆਂ ਤੁਸੀਂ ਬਹੁਤ ਗੀਤ ਸੁਣੇ ਨੇ। ਹਾਰਵ ਭੁੱਲਰ ਦੇ ਗੀਤਾਂ ਦੇ ਵਿੱਚ ਇਹਨਾਂ ਨੇ ਬਹੁਤ ਸੋਹਣਾ ਕੰਮ ਕੀਤਾ। ਆਉਣ ਵਾਲੀਆਂ ਫਿਲਮਾਂ ਜਿਹੜੀਆਂ ਵਾ ਉਹ ਵੀ ਲਾਈਨਡ ਅਪ ਨੇ।
ਪੜ੍ਹਨ ਲਿਖਣ ਵਿੱਚ ਬਹੁਤ ਸੋਹਣੇ ਨੇ, ਬਾਸਕਟਬਾਲ, ਨੈਟਬਾਲ ਦੇ ਬਹੁਤ ਸੋਹਣੇ ਪਲੇਅਰ ਨੇ। ਸ਼ਾਈਨ ਫਿਊਚਰ, ਇਹ ਸਾਡੇ ਹਰ ਇੱਕ ਫੀਲਡ ਦੇ ਡਿਫਰੈਂਟ ਡਿਫਰੈਂਟ ਫੀਲਡ ਤੋਂ ਆਏ ਨੇ। ਜਿੱਥੇ ਅਸੀਂ ਗੱਲ ਕਰਦੇ ਹਾਂ ਕਿ ਜ਼ਰੂਰੀ ਨਹੀਂ ਕਿ ਗੇਮਸ, ਪਰ ਕਿਸੇ ਵੀ ਫੀਲਡ ਵਿੱਚ ਜੇਕਰ ਡੈਡੀਕੇਸ਼ਨ ਹੈ, ਜੇਕਰ ਤੁਹਾਡੀ ਡੈਡੀਕੇਸ਼ਨ ਆ, ਤੁਹਾਡਾ ਕੰਟਰੀਬਿਊਸ਼ਨ ਆ, ਤਾਂ ਇਹ ਬੱਚੇ ਜਿਹੜੇ ਨੇ ਉਹ ਅਗਲੇ ਤੋਂ ਸਾਲ, ਅਗਲੇ ਸਾਲ ਹੋਰ ਵਧੀਆ, ਜਿਵੇਂ ਜਿਵੇਂ ਗਰੋ ਕਰਨਗੇ ਉਵੇਂ ਬਹੁਤ ਸਾਰੇ ਰਿਕਾਰਡ ਤੋੜਨਗੇ। ਸੋ ਅਸੀਂ ਪੰਜਾਬ ਵੱਲੋਂ, ਪੰਜਾਬ ਟੀਮ ਵੱਲੋਂ ਤੇ ਬੋਪਾਰਾਏ ਬ੍ਰਦਰ ਵੱਲੋਂ ਅਸੀਂ ਇੱਕ ਅੱਜ ਤੋਂ ਇਹ ਲੜੀ ਸ਼ੁਰੂ ਕੀਤੀ ਹੈ ਕਿ ਐਵਰੀ ਈਅਰ ਜਿਹੜੇ ਇੱਥੋਂ ਦੇ ਕਿਸੇ ਨਾ ਕਿਸੇ ਫੀਲਡ ਵਿੱਚ ਜਿਹੜੇ ਬੱਚੇ ਵਧੀਆ ਕਰ ਰਹੇ ਨੇ, ਅਸੀਂ ਕੋਸ਼ਿਸ਼ ਕਰਾਂਗੇ ਕਿ ਐਪਰੀਸ਼ੀਏਸ਼ਨ ਦੇ ਤੌਰ ਤੇ ਅਸੀਂ ਕੁਛ ਨਾ ਕੁਛ ਤੁਹਾਡੇ ਨਾਲ, ਬਾਕੀ ਲੋਕਾਂ ਨਾਲ ਵੀ ਸਾਂਝਾ ਕਰ ਸਕੀਏ, ਕਿਉਂਕਿ ਸਾਡੇ ਬੱਚੇ ਦੇ ਲਈ ਇਹ ਰੋਲ ਮਾਡਲ ਬਣ ਸਕਦੇ ਨੇ। ਸਾਡੇ ਵਾਸਤੇ ਅਸੀਂ ਸਿੱਖ ਸਕਦੇ ਇਹਨਾਂ ਕੋਲ ਕਿ ਜੇ ਇਹ ਡੈਡੀਕੇਟ ਨੇ ਤਾਂ ਅਸੀਂ ਆਪਣੇ ਬੱਚਿਆਂ ਨੂੰ ਵੀ ਇਸ ਪਾਸੇ ਲਾ ਸਕਦੇ ਹਾਂ। ਸੋ ਧੰਨਵਾਦ ਤੁਹਾਡਾ ਸਾਰਿਆਂ ਦਾ, ਧੰਨਵਾਦ ਸਾਰੇ ਬੱਚਿਆਂ ਦਾ। ਹੁਣ ਮੈਂ ਕਹੂੰਗਾ ਬੋਪਾਰਾਏ ਬ੍ਰਦਰਸ ਜੀ ਤੇ ਪੰਜਾਬ ਵੱਲੋਂ ਬਾਈ ਗੁਰਪ੍ਰੀਤ ਹੋਣੀ ਜੀ, ਪਲੀਜ਼ ਆਇਓ ਸਟੇਜ ਤੇ, ਤੇ ਤਾਂ ਜੋ ਬੱਚਿਆਂ ਨੂੰ ਅਸੀਂ ਮੋਮੈਂਟਮ ਦਈਏ। ਤੇ ਸਾਡੀ ਸਾਰੀ ਟੀਮ ਜਿਹੜੀ ਹੈ ਜੀ, ਐਸੋਸੀਏਸ਼ਨ ਗਿਪਸਲੈਂਡ ਆ, ਕਲੱਬ ਵਾਲੇ ਆਜੋ ਜੀ ਪਲੀਜ਼ ਸਟੇਜ ਤੇ। ਐਸ਼ਮਨ, ਹਰਸੀਰਤ, ਗੁਰਤੇਜ, ਆਰਵ। Thank you ਜੀ। ਮੈਂ ਨਾ ਇੱਕ big round of applause please ਬੱਚਿਆਂ ਵਾਲੀ ਖਾਸ ਕਰਕੇ, ਕਿਉਂਕਿ they did amazing job.